ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਇੱਕ ਆਪਾਂ ਤੁਹਾਨੂੰ ਘਰ ਦੀ ਕੱਟੀ, ਜਿਸ ਜਿਸ ਦਾ ਨਾਮ ਹੈ ਬਰੀਡੋ, ਫੁੱਲ ਬਰੀਡ ਵਾਲੀ, ਔਰ ਮਾਂ ਦਾ ਦੁੱਧ ਵੀਹ ਲੀਟਰ, ਮਾਂ ਇਹਦੀ ਖੁਦ ਐਮ ਉਨੱਤੀ ਦੀ, ਆਪ ਇਹ ਸਮਰਾਟ ਥੇ ਮੁਕੇਰੀਆਂ ਦੀ, ਅੱਗੋਂ ਗੱਭਣ ਹੈਗੀ ਪੀ ਸੀ ਪੰਜ ਸੌ ਚੁਹੱਤਰ H L D ਵੀ ਲਾਈਵ ਸਟਾਕ ਡਿਵੈਲਪਮੈਂਟ ਬੋਰਡ ਤੋਂ, ਜੋ ਸਾਨ ਹੈਗਾ ਸਾਰੇ ਭਰਾ ਜਾਣਦੇ ਆ, ਪੀ ਸੀ ਪੰਜ ਸੌ ਛਿਹੱਤਰ ਤੇ ਪੀ ਸੀ ਪੰਜ ਸੌ ਪਚੱਤਰ ਤੋਂ ਇਹ ਗੱਭਣ ਹੈਗੀ। ਸੋ ਜੈਡ ਬਲੈਕ, ਸਿੰਗ ਬਿਲਕੁਲ ਨੇਚਰਲੀ ਨੇ, ਕੋਈ ਛੇੜਛਾੜ ਨਹੀਂ ਕਰੀ ਹੋਈ, ਔਰ ਫੇਸ ਕੁਆਲਿਟੀ, ਔਰ ਤੁਸੀਂ ਮੇਲਿਆਂ ਦੇ ਵਿੱਚ ਇਹਨੂੰ ਬਿਊਟੀ ਕੰਪੀਟੀਸ਼ਨ ਦੇ ਵਿੱਚ ਵੀ ਲੜਾ ਸਕਦੇ ਹੋ। ਔਰ ਜਦੋਂ ਮਿਲਕ ਤੇ ਚਲੋ ਆਊਗੀ ਆਪਾਂ ਉਦੋਂ ਕਹਿ ਸਕਦੇ ਹਾਂ, ਪਰ ਜਦੋਂ ਮਦਰ ਦਾ ਮਿਲਕ ਵਧੀਆ ਹੋਵੇ ਤਾਂ ਅੱਗੋਂ ਬੱਚੇ ਦਾ ਵੀ ਮਿਲਕ ਵਧੀਆ ਹੁੰਦਾ। ਠੀਕ ਹੈ ਜੀ। ਸੋ ਵਧੀਆ ਪ੍ਰੋਜਨੀ ਆਪਾਂ ਕਹਿ ਸਕਦੇ ਹਾਂ ਐਮ ਉਨੱਤੀ ਦੀ ਜੋ ਅੱਗੇ ਦੇ ਰਹੀਆਂ ਨੇ, ਔਰ ਪੀ ਸੀ ਪੰਜ ਸੌ ਚੁਹੱਤਰ ਦੀ ਬਹੁਤ ਵਧੀਆ ਅੱਗੇ ਪ੍ਰੋਜਨੀ ਆ ਰਹੀ ਹੈ। ਸੋ ਵੀਰ ਨੇ ਜਿਸ ਨੇ ਬਰੀਡ ਤੇ ਕੰਮ ਕਰਨਾ, ਫੁੱਲ ਬਰੀਡ ਵਾਲੀ ਕੱਟੀ, ਹਰ ਤਰ੍ਹਾਂ ਦੀ ਗਰੰਟੀ ਦਿੱਤੀ ਜਾਊਗੀ। ਸੋ ਐਡਰੈਸ ਹੈਗਾ ਪਿੰਡ ਪਿੰਡੀ ਢਿੱਲਵਾਂ, ਨੇੜੇ ਲੌਂਗੋਵਾਲ, ਜ਼ਿਲ੍ਹਾ ਪੈਂਦਾ ਸੰਗਰੂਰ। ਮੋਬਾਈਲ ਨੰਬਰ ਦਿੱਤਾ ਹੋਇਆ। ਇੱਕ ਬੇਨਤੀ ਹੈ ਵੀ ਭਰਾ ਉਹੀ ਫੋਨ ਕਰਨ, ਕਿਉਂਕਿ ਇਹ ਮਾੜੇ ਰੇਟ ਤੇ ਨਹੀਂ ਮਿਲਣੀ, ਚੰਗਾ ਰੇਟ ਭਰ ਕੇ ਹੀ ਕੱਟੀ ਮਿਲੂਗੀ। ਸੋ ਉਹ ਵੀਰ ਫੋਨ ਕਰਨ ਤੋਂ ਗੁਰੇਜ਼ ਕਰਨ। ਚਲੋ ਠੀਕ ਹੈ, ਫੋਨ ਵੈਸੇ ਲਾ ਸਕਦੇ ਆ, ਕੋਈ ਗੱਲ ਨਹੀਂ, ਕੋਈ ਮਨਾ ਨਹੀਂ ਹੈਗਾ, ਮੈਂ ਤਾਂ ਵੈਸੇ ਹੀ ਐਡਵਾਈਸ ਦਿੰਦਾ ਰਹਿਣਾ ਬਰੀਡ ਤੇ, ਪਰ ਕੱਟੀ ਦਾ ਹਾਈ ਰੇਟ ਹੋਊਗਾ। ਠੀਕ ਹੈ ਜੀ। ਔਰ ਇੱਕ ਛਾਂਟ ਕੇ ਕੱਟੀ ਅੱਜ ਆਪਾਂ ਇਹ ਕਿਸੇ ਵੀਰ ਨੂੰ ਦੇ ਰਹੇ ਹਾਂ। ਸੋ ਵੀਡੀਓ ਵਧੀਆ ਲੱਗੀ ਤਾਂ।